ਨਮਸ਼ਕਾਰ ਕਰਨੀ ਉਹ ਲਾਈਨ ਵਿੱਚ ਲੱਗ ਕੇ ਆਉਂ। ਅੱਗੇ ਕੋਈ ਰੀਜਨ ਸੀ ਕੋਈ ਬਿਮਾਰ ਬੰਦਾ ਆਇਆ ਹੈ, ਕੋਈ ਬਜ਼ੁਰਗ ਬੰਦਾ ਆਇਆ ਹੈ, ਕਿਸੇ ਬੀਬੀ ਕੋਲ ਬਹੁਤ ਛੋਟਾ ਬੱਚਾ ਹੈ, ਵੀ ਚਲੋ ਦੂਜੇ ਪਾਸੇ ਨੂੰ ਲੰਗਾ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ ਆਪਨ ਪਾਈ ਸਰਬਜੀਤ ਸਿੰਘ ਲੁਧਿਆਣਾ ਵਾਲਿਆਂ ਜੀ ਦੀ ਇੱਕ ਕਥਾ ਸੁਣਾਉਣੀ ਆ ਤੇ ਵਿਚਾਰ ਸੁਣਾਉਣੀ ਆ ਜਿਸ ਵਿੱਚ ਭਾਈ ਸਾਹਿਬ ਜੀ ਸਾਨੂੰ ਦੱਸ ਰਹੇ ਨੇ ਕਿ ਸੰਗਦਰਵਾਰ ਸਾਹਿਬ ਕਿਸ ਤਰੀਕੇ ਨਾਲ ਜਾਣਾ ਚਾਹੀਦਾ ਹੈ ਕਿ ਇਸ ਭਾਵਨਾ ਨਾਲ ਜਾਣਾ ਚਾਹੀਦਾ ਆ ਉਹ ਵੀਡੀਓ ਦੇਖਦਾ ਉਸ ਤੋਂ ਬਾਅਦ ਵਿਚਾਰ ਕਰਾਂਗੇ ਮੇਰੇ ਸ਼ਰਧਾਲੂ ਕੋ ਕਰਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਓ ਅਗਿਆ ਚੰਗਰ ਚਾਤਵਾਰੀ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ ਆਉ ਵੀਡੀਓ ਸ਼ੁਰੂ ਕਰਦੇ ਆ ਤੁਸੀਂ ਦਰਵਾਰ ਸਾਹਿਬ ਜਾਂਦੇ ਹੋ ਹਰ ਬੰਦਾ ਜਾਣ ਲੱਗਿਆਂ ਪਹਿਲਾਂ ਸ਼ਿਪਾਰਸ਼ ਕਿਉਂ ਲੱਭਦਾ ਹੈ ਵੀ ਜੀ ਉੱਥੇ ਜਾਂਦੇ ਆ ਕਮਰਾ ਸ਼ਿਪਾਰਸ਼ ਤੇ ਮਿਲਦਾ ਹੈ ਮਾਫ ਕਰਿਓ ਗੱਲ ਕਮਰਿਆਂ ਤੱਕ ਸੀਮਤ ਨਹੀਂ ਸਾਡੀ ਸ਼ਿਪਾਰਸ਼ ਤਾਂ ਮੱਥਾ ਟੇਕਣ ਤੱਕ ਵੀ ਐ ਕਈ ਬੰਦੇ ਫੋਨ ਕਰਦੇ ਜੀ ਹੋਰ ਕੋਈ ਰਸਤਾ ਨਹੀਂ ਹੈ ਸਿੱਧਾ ਲੰਘਾ ਦਿਓ ਲੇਨ ਵਿੱਚ ਨਾ ਲੱਗਣਾ ਪਵੇ ਔਰ ਲੋਕ ਲਾਈਨ ਵਿੱਚ ੱੱਕੇ ਮਾਰਨਗੇ ਸੇਵਾਦਾਰਾਂ ਨਾਲ ਲੜਨਗੇ ਇਸੇ ਲਈ ਗਵਲੇ ਵਾਲੀ ਦੂਜੀ ਲੇਨ ਜਿਹੜੀ ਐ ਉਹ ਬੰਦ ਕਰ ਦਿੱਤੀ ਗਈ ਹੈ ਭਾਈ ਜਿਹਨੇ ਨਮਸ਼ਕਾਰ ਕਰਨੀ ਉਹ ਲੇਨ ਵਿੱਚ ਲੱਗ ਕੇ ਆਉ ਅੱਗੇ ਕੋਈ ਰੀਜਨ ਸੀ ਕੋਈ ਬਿਮਾਰ ਬੰਦਾ ਆਇਆ ਹੈ ਕੋਈ ਬਜ਼ੁਰਗ ਬੰਦਾ ਆਇਆ ਹੈ ਕਿਸੇ ਬੀਬੀ ਕੋਲ ਬਹੁਤ ਛੋਟਾ ਬੱਚਾ ਹੈ ਵੇ ਚਲੋ ਦੂਜੇ ਪਾਸੇ ਨੂੰ ਲਗਾ ਦਿਓ। ਔਰ ਸਾਥ ਸੰਗਤ ਉੱਥੋਂ ਲੋਕ ਲੜਨ ਝਗੜਨ ਲੱਗ ਪਏ। ਸੇਵਾਦਾਰਾਂ ਨਾਲ ਲੜਦੇ ਵੇਖੇ ਨੇ। ਲਓ ਜੀ ਉਹਨੂੰ ਲਗਾ ਦਿੱਤਾ। ਮੈਨੂੰ ਕਿਉਂ ਨਹੀਂ ਲਗਾਇਆ? ਹੁਣ ਕਿਸੇ ਦਾ ਕੋਈ ਬਜ਼ੁਰਗ ਸਰੀਰ ਹੈ ਮੈਂ ਮਾਰ ਰਿਹਾ ਉਹਦੇ ਨਾਲ ਇੱਕ ਬੰਦਾ ਹੋਰ ਜਾਂਦਾ ਹੈ। ਦੋ ਨਾਲ ਹੋਰ ਤੁਰ ਪੈਂਦੇ ਨੇ। ਮਾਫ਼ ਕਰਿਓ। ਇਹ ਬੇਨਤੀ ਮੈਂ ਲਾਈਵ ਤੋਂ ਕਹੀ ਐ ਸਿੱਖੋ। ਤੁਹਾਨੂੰ ਸੇਵਾ ਦਾ ਰੁੱਕੇ ਭਾਈ ਇੱਧਰ ਨਹੀਂ। ਇੱਧਰ ਜਾਓ। ਜੇ ਤੁਸੀਂ ਗੁਰੂ ਰਾਮਦਾਸ ਮਹਾਰਾਜ ਤੋਂ ਕੁਝ ਲੈਣਾ ਹੈ ਐ ਸਮਝਿਓ ਸੇਵਾਦਾਰ ਦਾ ਹੁਕਮ ਗੁਰੂ ਦਾ ਹੁਕਮ ਹੈ ਗੁਰਸਿੱਖੀ ਬਾਰੀਕ ਹੈ ਖੰਡੇ ਧਾਰ ਗਲੀ ਅਤ ਭੀੜੀ ਗੁਰਸਿੱਖੀ ਦਾ ਮਾਰਗ ਬੜਾ ਬਰੀਕ ਹੈ ਇਹ ਨਹੀਂ ਕਿ ਕੱਲਾ ਅਮਰਦ ਛਕ ਲਿਆ ਬਾਣੀ ਪੜ ਲੇ ਗੁਰਦੁਆਰੇ ਜਾਂਨੇ ਦੇਖ ਕਰਾ ਲਈ ਸਿੱਖ ਬਣ ਗਏ ਨਹੀਂ ਸਿੱਖੀ ਬੜੀ ਬਾਰੀਕ ਹੈ ਤੂੰ ਗੁਰੂ ਦੇ ਦਰ ਤੇ ਆਇਆ ਤੈਨੂੰ ਸੇਵਾ ਤੇ ਖੜੇ ਸੇਵਾਦਾਰ ਨੇ ਕਿਹਾ ਭਾਈ ਇੱਧਰ ਨਹੀਂ ਇੱਧਰ ਚੱਲ ਉਹਦਾ ਹੁਕਮ ਹੱਥ ਜੋੜ ਕੇ ਮੰਨ ਲਈ ਐ ਸਮਝੀ ਇਹ ਮੈਨੂੰ ਗੁਰੂ ਨੇ ਹੁਕਮ ਕੀਤਾ ਜਿੱਦਣ ਸੇਵਾਦਾਰ ਦਾ ਹੁਕਮ ਸਤਿਗੁਰੂ ਦਾ ਹੁਕਮ ਮੰਨ ਕੇ ਤੂੰ ਖਲੋ ਜਾਏਗਾ ਮੇਰਾ ਵਿਸ਼ਵਾਸ ਹੈ ਉਹ ਸਖਾਂ ਤੈਨੂੰ ਹਰਿਮੰਦਰ ਸਾਹਿਬ ਅੰਦਰ ਜਾਣ ਦੀ ਜ਼ਰੂਰਤ ਨਹੀਂ ਪਵੇਗੀ ਪਰ ਕਰਮਾਂ ਵਿੱਚ ਬਹਿ ਕੇ ਗੁਰੂ ਨੂੰ ਯਾਦ ਕਰ ਲਈ ਗੁਰੂ ਰਾਮਦਾਸ ਸਾਹਿਬ ਉੱਥੇ ਦਰਸ਼ਨ ਦੇ ਦੇਣਗੇ ਸਤਿ ਸ਼੍ਰੀ ਅਕਾਲo ਤੈਨੂੰ ਲੱਗਦਾ ਵੀ ਲਾਈਨ ਬਹੁਤ ਲੰਬੀ ਲੱਗੀ ਐ ਤੂੰ ਸੇਵਾਦਾਰ ਦਾ ਹੁਕਮ ਮੰਨ ਕੇ ਪ੍ਰਕਰਮਾਂ 'ਚ ਬਹਿ ਜਾ ਤੈਨੂੰ ਪ੍ਰਕਰਮਾਂ ਵਿੱਚ ਬੈਠਿਆਂ ਗੁਰੂ ਰਾਮਦਾਸ ਸਾਹਿਬ ਦਰਸ਼ਨ ਦੇ ਦੇਣਗੇ ਪਰ ਦੂਜੇ ਪਾਸੇ ਗੁਰਸਿੱਖੀ ਮਾਰੀਕ ਹੈ ਸੇਵਾ ਤੇ ਖੜੇ ਸੇਵਾਦਾਰ ਨੂੰ ਵੀ ਇਹ ਭਾਵਨਾ ਰੱਖਣੀ ਪੈਗੀ ਸੰਗਤ ਗੁਰੂ ਦਾ ਰੂਪ ਐ ਜਿੱਦਣ ਉਹ ਇਹ ਭਾਵਨਾ ਰੱਖੇਗਾ ਉਹਨੂੰ ਸੰਗਤ ਵਿੱਚੋਂ ਗੁਰੂ ਦੇ ਦਰਸ਼ਨ ਹੋਣਗੇ ਇਸ ਲਈ ਸਾਧ ਸੰਗਤ ਉੱਥੇ ਝਗੜਾ ਕਰਨ ਵਾਲੇ ਫੇਲ ਨੇ ਕਿਉਂਕਿ ਸਾਡੀ ਮਤ ਹੈ ਅਸੀਂ ਕਹਿੰਦੇ ਉਹ ਕਿਉਂ ਲੰਘ ਗਿਆ ਦੂਜੇ ਨੂੰ ਆ ਕਿਉਂ ਕਰ ਦਿੱਤਾ ਬਾਦਸ਼ਾਹ ਨੇ ਕਿਹਾ ਇੱਥੇ ਜਿੰਨੀ ਨਿਰਮਾਣਤਾ ਨਾਲ ਬਹਿ ਜਾਏਗਾ ਉੱਥੇ ਤੈਨੂੰ ਦਰਸ਼ਨ ਦੇਹਾਰ ਹੋਣਗੇ ਇੱਕ ਕਲਕੱਤੇ ਤੋਂ ਵਪਾਰੀ ਆਇਆ ਕੁਝ ਸਮਾਂ ਪਹਿਲਾਂ ਵੇ ਨਟ ਤੇ ਕਥਾ ਪਾਈ ਉਹਨੇ ਇੱਥੇ ਵਪਾਰ ਕਰਦਾ ਹਰ ਇੱਕ ਦੋ ਮਹੀਨੇ ਬਾਅਦ ਪੇਮੈਂਟ ਲੈਣ ਵੀ ਆਉਂਦਾ ਹੈ ਜਦੋਂ ਸ੍ਰੀ ਅੰਮ੍ਰਿਤਸਰ ਸਾਹਿਬ ਉਹਨੇ ਪੇਮੈਂਟ ਇਕੱਠੀ ਕਰਨੀ ਸੀ ਰਹਿੰਦਾ ਉਹ ਦਰਬਾਰ ਸਾਹਿਬ ਹੀ ਸੀ ਨਾਲੇ ਦਰਸ਼ਨ ਕਰਨੇ ਸੇਵਾ ਕਰਨੀ ਜਿਸ ਦਿਨ ਸਵੇਰੋਂ ਦੀ ਫਲਾਈਟ ਸੀ ਉਹਨੇ 에어ਪੋਰਟ ਤੋਂ ਫਲਾਈਟ ਦਿੱਲੀ ਦੀ ਦਿੱਲੀ ਤੋਂ ਕਲਕੱਤੇ ਜਾਣਾ ਸੀ ਉਹਦੇ ਮਨ ਵਿੱਚ ਆਇਆ ਵੀ ਲਾਈਨ ਬਹੁਤ ਵੱਡੀ ਹੈ ਜੇ ਮੈਂ ਲਾਈਨ ਵਿੱਚ ਲੱਗਾ ਤਾਂ ਘੰਟਾ ਡੇਢ ਘੰਟਾ ਲੱਗ ਸਕਦਾ ਹੈ ਅੰਦਰ ਜਾਮਾਗਾ ਹੋ ਸਕਦਾ ਵਧ ਸਮਾਂ ਲੱਗ ਜਾ ਮੈਂ ਲੇਟ ਹੋ ਜਾ ਮੇਰਾ ਫਲਾਈਟ ਦਾ ਕੰਮ ਹੈ ਇਸ ਕਰਕੇ ਅੰਦਰ ਜਾਣਾ ਮੇਰੇ ਲਈ ਮੁਸ਼ਕਲ ਹੈ ਹੋਵੇ ਨਾ ਪ੍ਰਕਰਮਾਂ ਵਿੱਚ ਹੀ ਬਹਿ ਜਾ ਸਰੋਵਰ ਦੇ ਕੰਡੇ ਹਰਮੰਦਰ ਸਾਹਿਬ ਦੇ ਵੱਲ ਜਿੱਧਰ ਬਾਬਾ ਬੁੱਢਾ ਸਾਹਿਬ ਦੀ ਵੇਰ ਹੈ ਉਧਰਲੇ ਪਾਸੇ ਉਹ ਚੌਂਕੜਾ ਮਾਰ ਕੇ ਬਹਿ ਗਿਆ ਦੋ ਸ਼ਬਦ ਸੁਣਨੇ ਨੇ ਚਾਰ ਸ਼ਬਦ ਸੁਣਨੇ ਨੇ ਇੱਥੇ ਬਹਿ ਕੇ ਸੁਣ ਲਾ ਲਾਈਨ ਵਿੱਚ ਲੱਗਿਆ ਲੇਟ ਹੋ ਜਾਗਾ ਫਲਾਈਟ ਦਾ ਕੰਮ ਹੈ ਹੁਣ ਉਹ ਸ਼ਬਦ ਸੁਣ ਤਾਂ ਬਹਿ ਗਿਆ ਜਿੱਥੇ ਪ੍ਰਕਰਮਾ ਵੇ ਸਰੋਵਰ ਦੇ ਕੰਢੇ ਬੈਠਾ ਉਹਦੀ ਨਾਲ ਨਜ਼ਰ ਪਈ ਇੱਕ ਚਿੱਟ ਸ਼ਮਸ਼ਦੜ ਬਜ਼ੁਰਗ ਸਰੀਰ ਉਹਨੇ ਖੱਦਰ ਦਾ ਕੁਰਦਾ ਪਾਇਆ ਉਹਦੇ ਚੋਲੇ ਉੱਤੇ ਕਈਆਂ ਥਾਵਾਂ ਤੇ ਢਾਲ ਸੱਜੀ ਦੇ ਦਾਗ ਲੱਗੇ ਨੇ ਕਈਆਂ ਥਾਵਾਂ ਤੇ ਟਾਕੀਆਂ ਲੱਗੀਆਂ ਨੇ ਉਹਨੇ ਸੂਈ ਧਾਗੇ ਨਾਲ ਉਹ ਟਾਕੀਆਂ ਸਿਤੀਆਂ ਹੋਈਆਂ ਨੇ ਚੌਂਕੜਾ ਮਾਰ ਕੇ ਅੱਖਾਂ ਮੀਟ ਕੇ ਬੰਦ ਕਰਕੇ ਉਹ ਪ੍ਰਕਰਮਾ ਦੇ ਕੰਢੇ ਸ਼ਬਦ ਕੀਰਤਨ ਸੁਣਦੇ ਵਪਾਰੀ ਦੀ ਨਜ਼ਰ ਸਰਦਾਰ ਜੀ ਦੀ ਉਹਦੇ ਤੇ ਪਈ ਉਹਦੇ ਬਾਰੇ ਸੋਚਣ ਲੱਗ ਪਿਆ ਸਾਡੇ ਮਨ ਦਾ ਸੁਭਾਅ ਹੈ ਜੋ ਜੀ ਜੇ ਅੱਖਾਂ ਨਾਲ ਦੇਖਦੇ ਉਹਦੀ ਵੀ ਅੱਖਿਆ ਕਰਨ ਲੱਗ ਪੈਂਦੇ ਇਹ ਬੰਦਾ ਕੌਣ ਹੈ ਕਿਤੇ ਵਿਖਿਆ ਲੱਗਦਾ ਹੈ ਇਸ ਤਰ੍ਹਾਂ ਦਾ ਇਹ ਵੀ ਹੈ ਬੰਦੇ ਨੂੰ ਛੱਡੋ ਕਈ ਵਾਰ ਬੰਦੇ ਦੇ ਪਾਏ ਕੱਪੜਿਆਂ ਦੀ ਲੋਕ ਵਿਆਖਿਆ ਕਰਨ ਲੱਗ ਪੈਂਦੇ ਨੇ ਇਦਾਂ ਦਾ ਕੱਪੜਾ ਕਿਤੇ ਵਿਖਿਆ ਹੈ ਫਲਾਨੇ ਨੇ ਵੀ ਪਾਏ ਉਹ ਉੱਧਰ ਉਲਝੇ ਰਹਿੰਦੇ ਐਨੇ ਨੂੰ ਦੂਜਾ ਸਾਹਮਣੇ ਆਉਂਦਾ ਉਹਦੇ ਬਾਰੇ ਚੱਲ ਪੈਂਦਾ ਮਨ ਇਦਾਂ ਦੀ ਚੀਜ਼ ਹੈ ਪਰ ਕਰਮਾਂ ਦੇ ਕੰਡੇ ਬੈਠੋ ਵਪਾਰੀ ਸਰਦਾਰ ਉਹਦੀ ਨਜ਼ਰ ਉਹ ਬਜ਼ੁਰਗ ਤੇ ਪਈ ਉਹਦੇ ਬਾਰੇ ਵਿਆਖਿਆ ਕਰਨ ਲੱਗ ਪਿਆ ਇਹ ਬਜ਼ੁਰਗ ਬੜਾ ਸੁਰਤ ਜੋੜ ਕੇ ਬੈਠਾ ਪਰ ਇਹਦੇ ਕੱਪੜੇ ਬੜੇ ਮਹਿਲੇ ਨੇ ਦੋ ਤਿੰਨਾਂ ਥਾਂਾਂ ਤੋਂ ਟੱਕੀਆਂ ਵੀ ਲੱਗੀਆਂ ਨੇ ਲੱਗਦਾ ਬੰਦਾ ਬੜਾ ਗਰੀਬ ਹੈ ਪਰ ਸੇਵਾਦਾਰ ਲੱਗਦਾ ਹੈ ਸੇਵਾ ਚੰਗੀ ਕਰਦਾ ਹੋਣਾ ਫਿਰ ਉਹਦਾ ਉਹਦੇ ਬਾਰੇ ਸੋਚਦਾ ਵਿਆਖਿਆ ਕਰ ਰਿਹਾ ਇਹ ਤੇ ਅੱਖਾਂ ਹੀ ਨਹੀਂ ਖੋਲਦੇ ਹਾਂ ਬੜੀ ਸਮੱਧੀ ਜੋੜ ਕੇ ਬੈਠਾ ਇਹ ਬਜ਼ੁਰਗ ਦੀ ਤਾਂ ਸਮੱਧੀ ਲੱਗੀ ਹੋਈ ਹੈ ਇਹ ਤਾਂ ਬਹੁਤ ਇਕਾਗਰਤਾ ਨਾਲ ਕੀਰਤਨ ਸੁਣ ਰਿਹਾ ਹੈ ਪਰ ਸੇਵਾਦਾਰ ਲੱਗਦਾ ਹੈ ਕੱਪੜੇ ਮੇਲੇ ਨੇ ਦੋ ਤਿੰਨ ਟੱਪੀਆਂ ਲੱਗੀਆਂ ਉਹਦੇ ਬਾਰੇ ਸੋਚੀ ਜਾ ਰਿਹਾ ਹੈ ਐਨੇ ਨੂੰ ਦਰਬਾਰ ਸਾਹਿਬ ਦੇ ਕੀਰਤਨ ਦਾ ਇੱਕ ਸ਼ਬਦ ਸਮਾਪਤ ਹੋ ਗਿਆ ਦੋ ਸ਼ਬਦ ਸਮਾਪਤ ਹੋ ਗਏ ਤੇ ਵਪਾਰੀ ਸਿੱਖ ਪਤਾ ਕੀ ਸੋਚਦਾ ਹੈ ਕਹਿੰਦਾ ਜੇ ਕਿਤੇ ਇਹ ਅੱਖਾਂ ਖੋਲੇ ਉੱਠ ਖੜੇ ਨਾ ਮੈਨੂੰ ਥੋੜੇ ਜਿਹਾ ਪੈਸੇ ਦੇ ਦਾਂ ਸੇਵਾ ਦੇਣੀ ਹੈ ਇਹਨੂੰ ਦੇ ਦਾਂ ਸੇਵਾ ਇਹ ਚੋਲਾ ਸਮਾ ਲੇਗਾ ਕੋਈ 2-4 ਪੈਸੇ ਦੇ ਕੁਲ ਇਹਦਾ ਖਰਚਾ ਕਮ ਆ ਜਾਏਗਾ ਇੰਨਾ ਵਧੀਆ ਸੇਵਾਦਾਰ ਲੱਗਦਾ ਬਾਣੀ ਪੜਨ ਵਾਲਾ ਲੱਗਦਾ ਹੈ ਇਹਦੀ ਸੇਵਾ ਕਰਦਿਆਂ ਇਹਨੂੰ ਕੋਈ ਪੈਸੇ ਦੇ ਜਾ ਪਰ ਇਹ ਅੱਖਾਂ ਖੋਲ ਕੇ ਉੱਠੇ ਤਾਂ ਹੀ ਦਮ ਫਿਰ ਆਪਣੇ ਬਾਰੇ ਸੋਚਦਾ ਮੇਰੇ ਪਰਸ ਵਿੱਚ ਇਹ ਸਵਾਗਤ 5-10000 ਰੁਪਈਆ ਹੈ ਮੈਂ 7000 ਨੂੰ ਦੇ ਜਾਣਾ ਪਰ ਅੱਖਾਂ ਤਾਂ ਖੋਲੇ ਇੰਨੇ ਨੂੰ ਤਿੰਨ ਸ਼ਬਦ ਸਮਾਪਤ ਹੋ ਗਏ ਚਾਰ ਸ਼ਬਦ ਇੱਦਾਂ ਹੀ ਲੰਘ ਗਏ ਉਹਦੇ ਬਾਰੇ ਸੋਚਦਿਆਂ ਪੈਸੇ ਦੇਣੇ ਨੇ ਇਹਦੇ ਕੱਪੜੇ ਮੈਲੇ ਨੇ ਫਟੇ ਹੋਏ ਨੇ ਸੋਚਦਾ ਰਿਹਾ ਫਿਰ ਉਹਨੇ ਘੜੀ ਵੱਲ ਵੇਖਿਆ ਮੇਰਾ ਤਾਂ ਫਲਾਈਟ ਦਾ ਟਾਈਮ ਹੋਣ ਵਾਲਾ ਹੈ ਇੱਥੋਂ ਆਟੋ ਲੈ ਕੇ ਬੱਸ ਫੜਨੀ ਹੈ ਕੋਈ ਗੱਡੀ ਘਰੋਣੀ ਹੈ 에ਰਪੋਰਟ ਜਾਣਾ ਹੈ ਘੰਟਾ ਡੇਢ ਘੰਟਾ ਪਹਿਲਾਂ ਜਾਣਾ ਚਾਹੀਦਾ ਉਹ ਬੰਦਾ ਕਾਹਲਾ ਪੈ ਗਿਆ ਹੁਣ ਉਹਦਾ ਧਿਆਨ 에ਰਪੋਰਟ ਵੱਲ ਆਪਣੀ ਫਲਾਈਟ ਵੱਲ ਅਖੀਰ ਮੁੱਕ ਦੀ ਗੱਲ ਉਹ ਉੱਠ ਕੇ ਖਲੋ ਗਿਆ ਉਹਨੇ ਆਪਣਾ ਬ੍ਰੀਕਫਾਸਟ ਬੈਬ ਚੁੱਕਿਆ ਜਦੋਂ ਪ੍ਰਕਰਮਾ ਚੋਂ ਮੱਥਾ ਟੇਕ ਕੇ ਹਰਮੰਦਰ ਸਾਹਿਬ ਵੱਲ ਨਮਸ਼ਕਾਰ ਕਰਕੇ ਤੁਰਨ ਲੱਗਾ ਆਪਣੇ ਮਨ ਚ ਕਹਿੰਦਾ ਲੱਗਦਾ ਇਹ ਬਜ਼ੁਰਗ ਦੇ ਭਾਗਾ ਚ ਨਹੀਂ ਹੈ ਪੈਸੇ ਨਹੀਂ ਤਾਂ ਮੈਨੂੰ ਦੇ ਜਾਣੇ ਸੀ ਪੜੇ ਉੱਠਿਆ ਹੀ ਨਹੀਂ ਹੈ ਇਹ ਤਾਂ ਕੀਰਤਨ ਹੀ ਸੁਣੀ ਜਾ ਰਿਹਾ ਹੈ ਇੰਨੀਆਂ ਗੱਲਾਂ ਕਰਕੇ ਜਦੋਂ ਬੈਗ ਚੁੱਕ ਕੇ ਵਪਾਰੀ ਤੁਰਿਆ ਅਜੇ 2-4 ਕਦਮ ਪ੍ਰਕਰਮਾ ਵਿੱਚ ਤੁਰਿਆ ਪਿੱਛੋਂ ਕਿਸੇ ਨੇ ਆਵਾਜ਼ ਮਾਰ ਕੇ ਕਿਹਾ ਸਰਦਾਰ ਜੀ ਜਦੋਂ ਪਿਛਾਂ ਪਰਤ ਕੇ ਵੇਖਿਆ ਉਹ ਜੋ ਬਜ਼ੁਰਗ ਚਿੱਟਾ ਸ਼ਮਸ਼ਾਦਾ ਦਾ ਤੇ ਉਸ ਬਜ਼ੁਰਗ ਨੇ ਪਤਾ ਕੀ ਕਿਹਾ ਹੱਥ ਅੱਗੇ ਕਰਕੇ ਕਿਹਾ ਲਿਆ ਕੱਢ ਕਿੰਨੇ ਪੈਸੇ ਦੇਣੇ ਆ ਇੱਕ ਘੰਟਾ ਹੋ ਗਿਆ ਨਾ ਖੁਦ ਕੀਰਤਨ ਸੁਣਿਆ ਨਾ ਮੈਨੂੰ ਸੁਣਨ ਦਿੱਤਾ ਪੈਰਾਂ ਥੱਲਿਓਂ ਜ਼ਮੀਨ ਖਿਸ ਗਈ ਇਹਨੂੰ ਚਾਰ ਸਪੇਰੇ ਕੋਈ ਨਜ਼ਰ ਨਾ ਪੈ ਇੱਕਦਮ ਅੱਖਾਂ ਭਰ ਗਈਆਂ ਸੁਣਿਆ ਸੀ ਕੋਈ ਅੰਤਰ ਜਮਈ ਹੁੰਦਾ ਹੈ ਅੱਜ ਅੱਖਾਂ ਨਾਲ ਵੇਖ ਲਿਆ ਇਹਨੂੰ ਅੰਤਰ ਜਮਈ ਕਹਿੰਦੇ ਨੇ ਸੁਣਿਆ ਸੀ ਕੋਈ ਦਿਲ ਦੀਆਂ ਬੁੱਝ ਲੈਂਦਾ ਅੱਜ ਅੱਖਾਂ ਨਾਲ ਵਖੇ ਇਹਨੂੰ ਕਹਿੰਦੇ ਨੇ ਦਿਲ ਦੀਆਂ ਬੁੱਝਣ ਵਾਲੇ ਮੈਂ ਤਾਂ ਆਪਣੇ ਮਨ ਵਿੱਚ ਹੀ ਗੱਲਾਂ ਕੀਤੀਆਂ ਨੇ ਉਹ ਬਜ਼ੁਰਗ ਨੇ ਕਿਹਾ ਲਿਆ ਕੱਢ ਪੈਸੇ ਕਿੰਨੇ ਦੇਣੇ ਨੇ ਇੱਕ ਘੰਟਾ ਹੋ ਚੱਲੇ ਨਾ ਖੁਦ ਕੀਰਤਨ ਸੁਣਿਆ ਨਾ ਮੈਨੂੰ ਸੁਣਨ ਦਿੱਤਾ ਮੈਨੂੰ ਵੀ ਬਜ਼ਾਰਾਂ ਵਿੱਚ ਘੜੀਸਦਾ ਰਿਆ ਸੱਜਣਾ ਚੋਲਿਆਂ ਵੱਲ ਨਹੀਂ ਵੇਖੀਦਾ ਇਹ ਟਾਕੀਆਂ ਨਾ ਵੇਖ ਇਹ ਗੁਰੂ ਰਾਮਦਾਸ ਮਹਾਰਾਜ ਦੇ ਘਰ ਦੀਆਂ ਡਿਗਰੀਆਂ ਮਿਲੀਆਂ ਹੋਈਆਂ ਨੇ ਇਹ ਚੋਲਿਆਂ ਤੇ ਸਬਜੀ ਦਾਲ ਦੇ ਦਾਗ ਨਾ ਵੇਖ ਇਹ ਗੁਰੂ ਰਾਮਦਾਸ ਸਾਹਿਬ ਦੇ ਘਰ ਦੀਆਂ ਬਖਸ਼ਿਸ਼ਾਂ ਮਿਲੀਆਂ ਹੋਈਆਂ ਨੇ ਐਨੀ ਗੱਲ ਕਹੀਂ ਕੰਬਦੇ ਹੱਥਾਂ ਨਾਲ ਸਰਦਾਰ ਨੇ ਆਪਣਾ ਬਟੂਆ ਕੱਢਿਆ ਜਿੰਨੇ ਕੁ ਪੈਸੇ ਹੱਥ 'ਪੈ ਉਹਨੇ ਕੱਢ ਕੇ ਅੱਗੇ ਕੀਤੇ ਤੇ ਉਹ ਬਜ਼ੁਰਗ ਹੱਥ ਵਿੱਚ ਪੈਸੇ ਪਕੜ ਕੇ ਇੱਕ ਗੱਲ ਕਹਿ ਕੇ ਤੁਰ ਗਿਆ ਜਦੋਂ ਗੁਰੂ ਰਾਮਦਾਸ ਸਾਹਿਬ ਦੇ ਘਰ ਆਮੋਂ ਆਲੇ ਦੁਆਲੇ ਵੇਖ ਕੇ ਗੱਲਾਂ ਨਹੀਂ ਕਰੀਦੀਆਂ ਬਹਿ ਕੇ ਸ਼ਬਦ ਸੁਣ ਲਿਆ ਕਰ ਇੰਨੀ ਘਲਕੇ ਕਬ ਜੋਰਤੁਰ ਗਿਆ ਉਦਣ ਮਨ ਨੂੰ ਸਮਝ ਆਈ ਮਨਾ ਜਿਨ੍ਹਾਂ ਦੇ ਅੰਦਰ ਗੁਰੂ ਦੀ ਮਤ ਹੈ ਇਹ ਕੱਲਾ ਇੱਕ ਬਜ਼ੁਰਗ ਨਹੀਂ ਐਦਾਂ ਦੇ ਪਤਾ ਨਹੀਂ ਕਿੰਨੇ ਬ੍ਰਹਮ ਗਿਆਨੀ ਗੁਰੂ ਰਾਮਦਾਸ ਸਾਹਿਬ ਦੀ ਪ੍ਰਕਰਮਾ ਵਿੱਚ ਬੈਠੇ ਹੁੰਦੇ ਨੇ ਸਾਥ ਸੰਗਤ ਅੰਦਰ ਭਾਵਨਾ ਹੋਣੀ ਚਾਹੀਦੀ ਹੈ ਅੰਦਰ ਵਿਸ਼ਵਾਸ ਹੋਣਾ ਚਾਹੀਦਾ ਹੈ ਔਰ ਤੁਸੀਂ ਭਾਵਨਾ ਨਾਲ ਜਾਓ ਤੁਹਾਨੂੰ ਪ੍ਰਕਰਮਾਂ ਵਿੱਚ ਬੈਠੇ ਆ ਕਿਸੇ ਗੁਰਸਿੱਖ ਵਿੱਚੋਂ ਗੁਰੂ ਦੇ ਦਰਸ਼ਨ ਹੋ ਜਾਣਗੇ ਤੁਹਾਨੂੰ ਗੁਰੂ ਦੇ ਘਰ ਦੀ ਬਖਸ਼ਿਸ਼ ਦੇ ਦਰਸ਼ਨ ਹੋ ਜਾਣਗੇ ਪਰ ਸ਼ਰਤ ਇੱਕ ਹੈ ਕੋਈ ਭਾਵਨਾ ਨਾਲ ਬਹਿ ਜਾਏ ਇਹ ਗੁਰੂ ਦੇ ਘਰ ਦੀ ਮਤ ਹੈ ਜਦੋਂ ਆਪਾਂ ਮਤ ਲੈ ਲਈ ਨਾ ਕਿਰਤਨ ਕਿਵੇਂ ਸੁਣਨੇ ਜਦੋਂ ਮਤ ਲੈ ਲਈ ਮੱਥਾ ਕਿਵੇਂ ਟੇਕਣੇ ਉਦੋਂ ਸਾਧ ਸੰਗਤ ਦੁਨੀਆ ਦੇ ਬਹੁਤ ਝਮੇਲੇ ਤੁਹਾਡੇ ਮੁੱਕ ਜਾਣਗੇ ਸੰਗਤ ਜੀ ਤੁਸੀਂ ਵੀਡੀਓ ਦੇਖੀ ਹੋਣੀ ਹੈ ਭਾਈ ਸਰਬਜੀਤ ਸਿੰਘ ਜੀ ਸੰਗਤ ਜੀ ਤੁਸੀਂ ਵੀਡੀਓ ਦੇਖੀ ਹੋਣੀ ਆ ਭਾਈ ਸਰਬਜੀਤ ਸਿੰਘ ਜੀ ਨੇ ਬੜੇ ਹੀ ਵਧੀਆ ਤਰੀਕੇ ਦੇ ਨਾਲ ਸੰਗਤ ਨੂੰ ਸਮਝਾਇਆ ਹੈ ਕਿ ਸਾਡੇ ਦਰਬਾਰ ਸਾਹਿਬ ਜਦੋਂ ਵੀ ਜਾਣਾ ਚਾਹੀਦਾ ਹੈ ਕਦੇ ਵੀ ਲੜਾਈ ਝਗੜੇ ਨਹੀਂ ਕਰਨਾ ਚਾਹੀਦਾ ਸੇਵਾਦਾਰਾਂ ਨੂੰ ਨਾ ਹੀ ਸੇਵਾਦਾਰਾਂ ਨੂੰ ਚਾਹੀਦਾ ਕਿ ਸੰਗਤ ਤੇ ਨਾਲ ਲੜਾਈ ਝਗੜਾ ਕਰਨਾ ਚਾਹੀਦਾ ਇੱਕ ਦੂਜੇ ਨੂੰ ਪ੍ਰੇਮ ਦੇ ਨਾਲ ਪਿਆਰ ਦੇ ਨਾਲ ਸਮਝਾਉਣਾ ਚਾਹੀਦਾ ਹੈ ਇਸ ਤਰ੍ਹਾਂ ਨੇ ਇਸ ਤਰ੍ਹਾਂ ਕਰ ਲੈਣਾ ਚਾਹੀਦਾ ਤੇ ਭਾਈ ਸਾਹਿਬ ਜੀ ਨੇ ਇੱਕ ਘਟਨਾ ਵੀ ਸੁਣਾਈ ਹੈ ਉਸ ਤੇ ਤੁਸੀਂ ਆਪਣੇ ਵਿਚਾਰ ਜਰੂਰ ਦਿਓ ਕਿ ਘਟਨਾ ਕਿਵੇਂ ਦੀ ਲੱਗੀ ਤੁਹਾਨੂੰ ਕਮੈਂਟਾਂ ਚ ਵਿਚਾਰ ਜਰੂਰ ਦਿਹਾ ਜੇ ਕਿਰਪਾ ਕਰਿਓ ਵੀਡੀਓ ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਚੰਗਾ ਵਿਚਾਰ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ ਨੈਕਸਟ ਵੀਡੀਓ ਤੁਹਾਡੇ ਲਈ ਫਿਰ ਲੈ ਕੇ ਆਵਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ